ਅੰਮ੍ਰਿਤਸਰ ਦੇ ਇੱਕ ਬਾਣੀਏ ਦੀ ਹੱਟੀ ਤੋਂ ਇੱਕ ਨੌਜਵਾਨ ਘਿਓ ਦੇ ਡੱਬੇ ਲੈ ਕੇ ਹੋਇਆ ਫਰਾਰ। ਸਾਰੀ ਘਟਨਾ ਦੀ ਸੀਸੀਟੀਵੀ ਆਈ ਸਾਹਮਣੇ। ਦੁਕਾਨਦਾਰ ਦੇ ਵੱਲੋਂ ਕਰੀਬ 6000 ਦੱਸੀ ਜਾ ਰਹੀ ਹੈ ਇਹਨਾਂ ਘਿਓ ਦੇ ਡੱਬਿਆਂ ਦੀ ਕੀਮਤ। ਆਏ ਦਿਨ ਹੀ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਸੁਣਨ ਨੂੰ ਮਿਲਦੀਆਂ ਹਨ। ਇਸੇ ਤਰ੍ਹਾਂ ਦਾ ਇੱਕ ਹੋਰ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦਿਨ ਦੇ ਵੇਲੇ ਚੋਰੀ ਤੇ ਲੁੱਟ ਪਾਉਂਦੀ ਹੋਈ ਇੱਕ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਦੀ ਇੱਕ ਬੜੀ ਹੀ ਮਸ਼ਹੂਰ ਦੁਕਾਨ ਬਾਣੀਏ ਦੀ ਹੱਟੀ ਹੈ, ਜਿਸ ਤੇ ਦਿਨ ਦਿਹਾੜੇ ਇੱਕ ਨੌਜਵਾਨ ਦੇ ਵੱਲੋਂ ਦੋ ਦੇਸੀ ਘਿਓ ਦੇ ਡੱਬੇ ਚੋਰੀ ਕਰ ਲਏ ਗਏ ਹਨ ਅਤੇ ਇਸ ਦੀ ਸਾਰੀ ਦੀ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ। ਜਦੋਂ ਤੱਕ ਦੁਕਾਨਦਾਰ ਨੂੰ ਇਸ ਦੇ ਬਾਰੇ ਪਤਾ ਲੱਗਾ, ਉਦੋਂ ਤੱਕ ਉਹ ਨੌਜਵਾਨ ਭੱਜਣ ਦੇ ਵਿੱਚ ਕਾਮਯਾਬ ਹੋ ਗਿਆ ਸੀ। ਦੁਕਾਨਦਾਰ ਦੇ ਵੱਲੋਂ ਇਹਨਾਂ ਘਿਓ ਦੇ ਡੱਬਿਆਂ ਦੀ ਕੀਮਤ 6000 ਦੇ ਕਰੀਬ ਦੱਸੀ ਜਾ ਰਹੀ ਹੈ ਅਤੇ ਉਹਨਾਂ ਨੇ ਕਿਹਾ ਕਿ ਇਹ ਨੌਜਵਾਨ ਸ਼ਕਲ ਤੋਂ ਹੀ ਨਸ਼ੇੜੀ ਲੱਗ ਰਿਹਾ ਹੈ ਅਤੇ ਇਹ ਸੋਚਿਆ ਜਾ ਸਕਦਾ ਹੈ ਕਿ ਇਹ ਕੋਈ ਨਸ਼ੇੜੀ ਹੀ ਸੀ, ਜਿਸ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਇਹ ਚੋਰੀ ਕੀਤੀ ਹੈ। ਇਸ ਘਟਨਾ ਦੀ ਸੂਚਨਾ ਪੁਲਿਸ ਨੂੰ ਵੀ ਦੇ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੁਕਾਨ ਦਾ ਨਾਮ ਦੱਸ ਕੇ, ਜਿਹੜਾ ਅੱਜ ਤੁਹਾਡੀ ਦੁਕਾਨ ਤੇ ਕੋਈ ਇੱਕ ਨੌਜਵਾਨ ਆਇਆ ਵਾ ਤੇ ਸਮਾਨ ਚੁੱਕ ਕੇ ਲੈ, ਕੀ ਮਾਮਲਾ ਸਰ ਇਹਦੇ ਬਾਰੇ?
ਮੈਂ ਬਾਣੀ ਹੱਟੀ ਸੁਲਤਾਨ ਰੋਡ ਤੋਂ ਨਵਲ ਕਿਸ਼ੋਰ ਬੋਲ ਰਿਹਾ। ਅੱਜ ਕੋਈ ਦੁਪਹਿਰ ਦੇ 2, 2:30, 3 ਵਜੇ, ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਪਤਾ ਹੈਗਾ, ਵੀਡੀਓ 'ਚ ਆ ਗਿਆ ਟਾਈਮ। ਇੱਕ ਲੜਕਾ ਮੇਰੀ ਸ਼ੋਪ ਦੇ ਅੰਦਰ ਆਇਆ। ਉਸਨੇ ਪਹਿਲੇ ਅੰਦਰ ਰਾਊਂਡ ਲਾਇਆ। ਰਾਊਂਡ ਲਾਉਣ ਤੋਂ ਬਾਅਦ ਉਹਨੇ ਦੋ ਦੇਸੀ ਘਿਓ ਦੇ 5-5 ਕਿਲੋ ਦੇ ਡੱਬੇ ਚੁੱਕੇ, ਜਿਹੜੇ ਮੇਰੇ ਵੀਡੀਓ 'ਚ ਰਿਕਾਰਡਿੰਗ 'ਚ ਆ ਗਏ ਆ। ਤੇ ਉਹਨੇ ਅੰਦਰੋਂ ਚੁੱਕ ਕੇ ਤੇ ਅੰਦਰੋਂ ਘੁੰਮ ਕੇ ਤੇ ਬਾਹਰ ਨਿਕਲ ਗਿਆ ਇੱਕਦਮ। ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਦੌੜ ਗਿਆ।
ਸਰ, ਕਿੰਨੀ ਕੁ ਉਮਰ ਸੀ ਉਹ ਬੰਦੇ ਦੀ ਜੀ?
ਉਮਰ ਅੰਦਾਜ਼ਨ ਉਹ 30 ਤੋਂ 30 ਕੁ ਸਾਲ ਦੀ ਰੇਂਜ, 28-30 ਸਾਲ ਦੀ ਰੇਂਜ।
ਕੋਈ ਨਸ਼ੇੜੀ ਲੱਗਦਾ ਸੀ ਕਿ?
ਤੇ ਕੋਈ ਇਹ ਕੈਮਰੇ ਤੋਂ ਹੁਣ ਪਤਾ ਲੱਗੇਗਾ, ਉਹ ਐਗਜ਼ੈਕਟ ਤੇ ਮੈਂ ਨਹੀਂ ਕਹਿ ਸਕਦਾ, ਪਰ ਜਿਹੜਾ ਇਹ ਕੰਮ ਕਰਦੇ ਆ, ਉਹ ਨਸ਼ੇੜੀ ਹੀ ਕੰਮ ਕਰਦੇ ਆ।
ਇਸ ਬਾਰੇ ਸਰ ਪੁਲਿਸ ਨੂੰ ਕੰਪਲੇਂਟ ਵਗੈਰਾ ਤੁਹਾਡੇ ਵੱਲੋਂ ਕੀਤੀ ਗਈ?
ਉਹ ਜਾ ਰਹੀ ਹੁਣੇ ਹੁਣੇ, ਆਪਾਂ ਪੁਲਿਸ ਨੂੰ ਵੀਡੀਓ ਤੇ ਪੁਲਿਸ ਨੂੰ ਰਿਪੋਰਟ ਲਿਖਾਉਣ ਜਾ ਰਹੇ ਹਾਂ।
ਹੁਣ ਕੀ ਮੰਗ ਕੀ ਕਰਦੇ ਸਰ ਇਸ ਬਾਰੇ?
ਹਾਂ, ਸਰਕਾਰ ਨੂੰ ਕਹਿੰਦੇ ਕਿ ਸ਼ਹਿਰ ਦੇ ਵਿੱਚ ਲਾਅ ਆਰਡਰ ਬਣਾ ਕੇ ਰੱਖਣ। ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ।
ਸਰ, ਕਿੰਨੇ ਕੁ ਦਾ ਸਮਾਨ ਨੁਕਸਾਨ ਹੋਇਆ ਜੀ ਇਹਦਾ?
ਦੋ ਦੇਸੀ ਘਿਓ 5-5 ਕਿਲੋ ਵਾਲੇ ਡੱਬੇ ਗਏ ਸੀ।
ਕਿੰਨੇ ਕੁ ਦਾ ਟੋਟਲ ਨੁਕਸਾਨ ਹੋਇਆ ਜੀ?
6000 ਦਾ।
ਹਾਂਜੀ।
6000 ਦਾ।